ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਬਹਿ ਕੇ ਬਿਨਾਂ ਵੀਰ ਬਹਿ ਕੇ।
ਤੇਰਾਂ,
ਸਵਾ ਬਾਰਾਂ ਗੇੜੇ ਜੀ ਇੱਕ ਮਿੰਟ ਦੇ।
ਚੌਦਾਂ,
DALVIR SINGH BHUNO ਦੀ ਜੋਗ ਚੱਲਦੀ ਆ ਵੀ, ਘਰ ਦੀ ਜੋੜੀ ਆ।
ਪੰਦਰਾਂ,
ਮਨਦੀਪ ਸਿੰਘ ਪਟਲਾਵਾ ਇਹਨਾਂ ਦੀ ਜੋਗ ਚੱਲਦੀ ਆ ਵੀ।
ਸੋਲਾਂ,
ਬਾਦਸ਼ਾਹ ਗੌਂਦਪੁਰ ਹੱਕਾ ਵਾਇਆ।
ਸਤਾਰਾਂ,
ਭੂਨੋ ਵਾਲਿਆਂ ਦੀ ਘਰ ਦੀ ਜੋੜੀ ਆ। ਇਹਨਾਂ ਦੇ
ਅਠਾਰਾਂ,
ਪਹਿਲਾਂ ਬੜੇ ਬੋਲਦ ਨੇ
ਉੱਨੀ,
ਪੂਰੀ ਬੱਲੇ ਬੱਲੇ ਕਰਵਾਈ ਸੀ ਵੀ ਆਪਾਂ ਸਾਰੇ ਜਾਣਦੇ ਆ ਭੂਨੋ ਬੋਲਦ ਨੂੰ।
ਵੀਹ,
ਹਰੇਕ ਮੇਲੇ ਤੇ ਨੰਬਰ ਪੱਕਾ ਹੀ ਹੁੰਦਾ ਸੀ।
ਇੱਕੀ,
ਬਹਿ ਕੇ ਬਖਸ਼ੇ ਬਈ ਹੱਕੀ ਜਾਣੇ ਬਹਿ ਕੇ ਨਾ ਬਈ ਆ ਕੰਮ ਨਹੀਂ ਕਰਨਾ ਬਾਹਰੋਂ ਬੋਲ ਕੇ।
ਬਾਈ, ਤੇਈ, ਚੌਵੀ,
ਪੌਣੇ ਚੌਵੀ ਦੋ ਮਿੰਟ।
ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ,
ਸਾਰੇ ਨਾ ਬੋਲੋ ਮੇਰਾ ਵੀਰ,
ਬੱਤੀ,
ਮੰਨਦੇ ਮੇਲਾ ਆਪਣਾ ਆ ਪਰ ਆਪਾਂ ਵਧੀਆ ਬਣਾਉਣਾ ਮੇਲੇ ਨੂੰ।
ਤੇਤੀ,
ਆਪਾਂ ਹੀ ਆ ਕੰਮ ਕਰਨ ਲੱਗ ਪਏ ਫੇਰ ਮਗਲਿਆਂ ਦਾ ਅੱਤ ਕਰਾ ਦੇਣੀ ਪੂਰੀ।
ਚੌਂਤੀ,
ਉਹ ਦੇਖ ਨਿਆਣਾ ਵੀ ਚੱਕ ਚੱਕ, ਉਹ ਦੇਖ ਉਧਰ।
ਪੈਂਤੀ,
ਪੌਣੇ ਪੈਂਤੀ ਤਿੰਨ ਮਿੰਟ। ਬੱਲੇ ਤੇਰੇ ਗਿੰਦੂ ਸਿਖਾ ਕੇ ਲਿਆ।
ਛੱਤੀ,
ਗਿੰਦੂ ਵਾਲੇ ਕੰਮ ਕਰਦਾ ਵੀ ਜਵਾਕ ਗਿੰਦੂ ਦਾ।
ਸੈਂਤੀ, ਅਠੱਤੀ,
ਬਹਿ ਕੇ ਬਹਿ ਕੇ ਬਖਸ਼ੇ ਬਾਪਾ।
ਉਨਤਾਲੀ,
ਇਹਨਾਂ ਦੇ ਮਗਰ ਸੈਂਤੀ ਨੰਬਰ ਬਲਵੀਰ ਸਿੰਘ ਐਮਾ ਜੱਟਾਂ, ਕਰੋ ਤਿਆਰੀ ਬਈ।
ਚਾਲੀ,
ਸਾਰੇ ਨਾ ਬੋਲੋ ਬਈ, ਵਧੀਆ ਜੋੜੀ ਚੱਲਦੀ ਆ।
ਇਕਤਾਲੀ, ਬਤਾਲੀ,
ਉਹ ਗਿੰਦੂ ਦਾ ਮੁੰਡਾ ਹੀ ਬਹੁਤ ਆ, ਤੁਸੀਂ ਰਹਿਣ ਦਿਓ ਬੋਲਣ ਨੂੰ।
ਤਰਤਾਲੀ, ਚੁਤਾਲੀ, ਪੰਤਾਲੀ,
ਨਾ ਬਈ, ਸਾਰੇ ਨਾ ਬੋਲੋ।
ਛਿਆਲੀ,
ਪੌਣੇ ਛਿਆਲੀ, ਚਾਰ ਮਿੰਟ।
ਸੰਤਾਲੀ,
ਭੱਜ ਕੇ ਹੋ ਜਾ, ਭੱਜ ਕੇ ਹੁਣ ਭੱਜ ਕੇ ਲੰਘ ਜਾ। ਉਹ ਕੀ ਕਰਦੇ ਤੁਸੀਂ, ਕਿੱਥੋਂ ਨਿਕਲੀ ਆਉਂਦੇ ਆ?
ਅਠਤਾਲੀ, ਉਣੰਜਾ,
ਨਾ ਬਈ, ਫਿਰ ਹੁਣ ਜੋੜੀ ਨਾ ਕੈਂਸਲ ਕਰਾ ਲਿਓ।
ਪੰਜਾਹ,
ਮੇਲਾ ਬਹੁਤ ਵਧੀਆ ਚੱਲਦਾ, ਨਾ ਖਰਾਬ ਕਰੋ।
ਇਕਵੰਜਾ,
ਬਹਿ ਕੇ ਬਹਿ ਕੇ ਪਿਆਰ ਨਾਲ ਹੀ।
ਬਵੰਜਾ, ਤਰਵੰਜਾ,
ਬੈਠ ਕੇ ਬਖਸ਼ੇ ਭਾਈ, ਬਹਿ ਕੇ।
ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ,
ਨਾ ਮੇਰਾ ਵੀਰ ਹਰੇਕ ਗੇੜੇ ਨਾ ਉੱਠ, ਬਹਿ ਕੇ ਹੱਕੀ ਚੱਲ।
ਅਠਵੰਜਾ, ਉਣਾਹਠ। ਲਾਸਟ ਗੇੜਾ ਜੀ, ਸੱਠ।
ਆਪਣੇ ਮੇਲਾ ਆ, ਨਾ ਮੇਰਾ ਵੀਰ ਆਹ ਕੰਮ ਕਰਿਆ ਕਰੋ। ਪੰਜ ਮਿੰਟ ਸਤਾਰਾਂ ਸਕਿੰਟ ਤੇਰਾਂ ਪੁਆਇੰਟ, ਪੰਜ ਸਤਾਰਾਂ ਤੇਰਾਂ।